ਲਓ ਵੀ ਮਿੱਤਰੋ, ਅੱਜ ਜਦੋਂ ਮੈਂ ਘਰੇ ਆਇਆ ਨਾ, ਮੈਨੂੰ ਘਰੇ ਆਉਂਦੇ ਨੂੰ ਹੀ ਆ ਗਿਫਟ ਮਿਲ ਗਿਆ। ਤੁਸੀਂ ਦੇਖ ਸਕਦੇ ਹੋ ਮੇਰੇ ਹੱਥ ਦੇ ਵਿੱਚ ਆ ਗਿਫਟ ਆ, ਬੜੀ ਸੋਹਣੀ ਪੈਕਿੰਗ ਕੀਤੀ ਹੋਈ ਆ। ਤੇ ਮੈਂ ਦੱਸਣਾ ਚਾਹਣਾ ਵੀ ਇਹ ਜਿਹੜਾ ਗਿਫਟ ਆ, ਇਹ 3-4 ਦਿਨ ਪਹਿਲਾਂ ਆਪਣੇ ਘਰੇ ਆਪਾਂ ਨੂੰ ਪਿਆਰ ਕਰਨ ਵਾਲੇ ਆਏ ਸੀਗੇ ਤੇ ਮੈਂ ਘਰੇ ਹੈ ਨਹੀਂ ਸੀਗਾ, ਬਾਹਰ ਗਿਆ ਹੋਇਆ ਸੀ ਤੇ ਉਹ ਆ ਗਿਫਟ ਆਪਣੇ ਘਰੇ ਫੜਾ ਗਏ। ਮਾਤਾ ਕਿੱਦੇ ਆਏ ਸੀ? ਪਰਸੋਂ ਕਿ ਚੌਥੇ?
ਚੌਥੇ ਆਏ ਸੀ।
ਚੌਥੇ ਆਏ ਸੀਗੇ ਮੁੰਡੇ ਤੇ ਆ ਗਿਫਟ ਦੇ ਕੇ ਗਏ ਆ। ਤੇ ਖੋਲਿਆ ਕਿਉਂ ਨਹੀਂ? ਖੋਲ ਕੇ ਤਾਂ ਹਾਂ
ਕਹਿ ਕੇ ਵੀ ਗਏ ਨੇ ਉਹ ਨਾਲ, ਕਹਿੰਦੇ ਤੁਸੀਂ ਨਾ ਖੋਲਿਓ ਮਾਤਾ ਪਲੀਜ਼ ਇਹ ਗਿਫਟ ਨੂੰ, ਵੀ ਇਹ ਬਾਈ ਨੂੰ ਹੀ ਫੜਾ ਦਿਓ।
ਹਾਂ, ਅੱਛਾ। ਤੇ ਮੇਰਾ ਵੀਰ ਸਭ ਤੋਂ ਪਹਿਲਾਂ ਤਾਂ ਮੈਂ ਮਾਫੀ ਚਾਹਣਾ ਵੀ ਮੈਂ ਤੁਹਾਨੂੰ ਮਿਲ ਨਹੀਂ ਸਕਿਆ। ਮੇਰਾ ਵੀਰ ਬਣ ਕੇ ਜਦੋਂ ਵੀ ਤੁਸੀਂ ਆਉਣੇ ਹੁੰਦੇ ਆ ਨਾ, ਫੋਨ ਫਾਨ ਕਰ ਲਿਆ ਕਰੋ। ਤੇ ਰਿਹਾ ਮੇਥੋਂ ਹੁਣ ਜਾਂਦਾ ਨਹੀਂ, ਦੇਖਦੇ ਆ ਖੋਲ ਕੇ ਵੀ ਕੀ ਆ ਇਹਦੇ ਵਿੱਚ। ਆ ਫੁੱਲ ਬੜਾ ਸੋਹਣਾ ਲਾਇਆ ਸੀ ਬਈ। ਤਾਂ ਕੀ ਹੋ ਸਕਦਾ ਡੀਸੀ ਫਿਰ?
ਆ ਬਾਈ ਖੋਲੇ ਤੇ ਹੀ ਪਤਾ ਚੱਲੂ ਕੀ ਹੈ ਇਹਦੇ ਵਿੱਚ। ਲੱਗਦਾ ਤਗੜਾ ਵਾ।
ਐ ਰੁਕ ਗਿਆ ਫਿਰ।
ਪੈਕਿੰਗ ਪੂਕਿੰਗ ਵਧੀਆ ਕੀਤੀ ਹੈ ਯਾਰ।
ਚੇਪੀਆਂ ਚੂਪੀਆਂ ਖਾਸੀਆਂ ਲਾਈਆਂ ਹੋਈਆਂ ਨੇ।
ਹੋਰ
ਲੈ ਬਈ, ਆਹ ਸਿਰਾ ਲੱਗ ਗਿਆ।
ਕਿਤੇ ਡੱਬਾ ਹੀ ਤਾਂ ਨਹੀਂ ਕੱਲਾ।
ਦੇਖ ਲਾ ਬਾਈ, ਕੱਲਾ ਡੱਬਾ ਵੀ ਦੇ ਜਾਂਦੇ ਆ।
ਹੈ ਨਹੀਂ ਨਹੀਂ ਨਹੀਂ, ਆ ਦੇਖ ਲੈ ਵੀ, ਇਹਦਾ ਮਾਤਾ ਫੋਨ ਆ, ਆਈਫੋਨ।
ਦੇਖ ਲਾ,
ਕਿਹੜਾ ਆਈਫੋਨ ਇੱਥੇ? 15, ਆਈਫੋਨ 15 ਪ੍ਰੋ ਮੈਕਸ। ਲੈ ਵੀ ਆਈਫੋਨ
ਖੋਲ ਕੇ ਵੀ ਦੇਖ ਲੈ, ਖਾਲੀ
ਖੋਲ ਕੇ ਵੀ ਦੇਖ ਲਾ ਬਾਈ।
15 ਪ੍ਰੋ ਮੈਕਸ ਆ। ਤੇ ਹੁਣ ਦੇਖਦੇ ਆ ਖੋਲ ਕੇ। ਇੰਨਾ ਮਹਿੰਗਾ ਫੋਨ ਭਰਾਵੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਦੇਖਦੇ ਆ ਖੋਲ ਕੇ। ਪਿੱਛੇ ਡੀਸੀ ਬੈਠਾ ਆਈ ਕਰੀ ਆ, ਲੱਗਦਾ ਖੋਲ ਕੇ ਵੀ ਦੇਖ ਲਾ, ਕਹਿੰਦਾ ਖਾਲੀ, ਕਹਿੰਦਾ ਡੱਬਾ ਹੀ ਨਾ ਹੋਵੇ।
ਉਹ ਬਾਈ ਵਿੱਚ ਹੋਰ ਹੋਰ
ਨਹੀਂ, ਕਈ ਵਾਰ ਨਿਕਲ ਜਾਂਦਾ।
ਹੈ ਨਹੀਂ ਨਹੀਂ,
ਕਈ ਵਾਰੀ ਬੱਟੇ ਬੁੱਟੇ ਪਾ ਕੇ ਵੀ ਫੜਾ ਜਾਂਦੇ ਆ ਭਾਰਾ ਕਰਕੇ। ਨਹੀਂ ਬਾਈ,
ਓਏ ਨਹੀਂ ਨਹੀਂ, ਆਹ ਦੇਖੋ, ਆਹ ਦੇਖੋ ਬਈ, ਆ ਸਾਰਾ ਆਈਫੋਨ ਦੇ ਕੇ ਗਏ, ਆਈਫੋਨ 15 ਪ੍ਰੋ ਮੈਕਸ। ਲੈ ਵੀ ਗੋਪੀ, ਲਾਈਏ ਫਿਰ ਕਵਰ ਮਾਤਾ।
ਹਾਂ ਬਈ,
ਆ ਨੇੜੇ ਕਰਕੇ ਦਿਖਾ ਦੀ ਮਾੜਾ ਜਿਹਾ।
ਥੱਲੇ ਥੱਲਿਓਂ ਲਾ ਬਈ।
ਕਿੱਥੋਂ ਲਊ ਇਹ? ਮੈਂ ਤਾਂ
ਆ ਰਿਹਾ।
ਇਧਰੋਂ ਲਓ ਥੱਲੇ।
ਖੋਲਣਾ ਵੀ ਨਹੀਂ ਆਉਂਦਾ। ਆ ਅੱਛਾ, ਆ ਦੇ ਆ ਦਿੱਤਾ ਹੋਇਆ।
ਹੂੰ।
ਲੈ ਵੀ, ਆ ਮਾਤਾ ਫੋਨ ਆ।
ਕੋਈ ਬਾਹਰੋਂ ਆਏ ਲੱਗਦੇ ਸੀਗੇ, ਲੱਗਦੇ ਵੀ ਬਾਹਰਲੇ ਹੀ ਸੀਗੇ।
ਹੈ ਬਾਹਰੋਂ ਹੀ ਲੈ ਕੇ ਆਏ ਹੋਣਗੇ। ਫੋਨ ਵੀ ਇਹ ਮੈਨੂੰ ਲੱਗਦਾ 1.5 ਲੱਖ ਦਾ ਫੋਨ ਇਹ, ਆਸ-ਪਾਸ 1.5 ਲੱਖ ਦੇ ਨੇੜੇ ਆ ਮਾਤਾ ਇਹ।
1.5 ਲੱਖ।
ਲੈ ਵੀ ਮਿੱਤਰੋ, ਬਹੁਤ ਬਹੁਤ ਧੰਨਵਾਦ ਯਾਰ ਤੁਹਾਡਾ ਇੰਨਾ ਸੋਹਣਾ ਫੋਨ ਗਿਫਟ ਕਰਨ ਦੇ ਲਈ। ਤੇ ਆ ਰੰਗ ਵੀ ਫੋਨ ਦਾ ਨਵਾਂ ਹੀ ਆਇਆ। ਲੈ ਵੀ
ਮੈਂ ਹੀ ਖੋਲ ਲੈਂਦੀ ਫਿਰ ਪਹਿਲਾਂ ਹੀ।
ਲੈ ਤੂੰ ਰੱਖ ਲਾ ਫੋਨ।
ਨਹੀਂ, ਬਹੁਤ ਸੋਹਣਾ ਫੋਨ ਆ ਭਰਾਵੋ, ਬਹੁਤ ਬਹੁਤ ਧੰਨਵਾਦ।
ਨਮਸਤੇ।
ਤੇ ਮੇਰਾ ਵੀਰ ਬਣ ਕੇ ਜਦੋਂ ਵੀ ਹੁਣ ਆਉਂਗੇ ਤੇ ਫੋਨ ਕਰਕੇ ਜ਼ਰੂਰ ਆਇਓ ਤੇ ਮੇਰਾ ਭਰਾ ਬਣ ਕੇ ਮਿਲ ਕੇ ਜ਼ਰੂਰ ਜਾਇਓ। ਤੇ ਆਹ ਗਿਫਟ ਦੇ ਲਈ ਇੱਕ ਵਾਰ ਫੇਰ ਤੁਹਾਡਾ ਯਾਰ ਦਿਲ ਤੋਂ ਬਹੁਤ ਬਹੁਤ ਸ਼ੁਕਰੀਆ ਮੇਰਾ ਵੀਰ ਹੈ। ਬਹੁਤ ਸੋਹਣਾ ਲੱਗਿਆ ਤੇ ਬਹੁਤ ਪਸੰਦ ਆਇਆ ਭਰਾਵੋ ਗਿਫਟ ਤੁਹਾਡਾ ਹੈ, ਬਹੁਤ ਵਧੀਆ ਫੋਨ ਆ। ਧੰਨਵਾਦ ਮੇਰਾ ਵੀਰ।